ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਹਜੂਰ ਸਾਹਿਬ ਵਿਖੇ ਜਿਹੜਾ ਪੰਜ ਸਿੰਘ ਸਾਹਿਬਾਨਾਂ ਨੇ ਆਨੰਦ ਕਾਰਜ ਦੇ ਸੰਬੰਧੀ ਗੁਰਮਤਾ ਪਾਸ ਕੀਤਾ ਵਾ, ਬਹੁਤ ਹੀ ਸ਼ਲਾਘਾਯੋਗ ਕਦਮ ਆ ਤੇ ਸਾਰੀ ਸਿੱਖ ਸੰਗਤ ਦੇ ਵੱਲੋਂ ਬਹੁਤ ਸਲਾਹਨਾ ਕੀਤੀ ਜਾ ਰਹੀ ਆ। ਹੁਣ ਬੇਨਤੀ ਇਹ ਆ ਸਿੱਖ ਸੰਗਤਾਂ ਨੂੰ ਕਿ ਜਿਹੜਾ ਹੁਕਮ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਜਾਰੀ ਕੀਤਾ ਗਿਆ ਤਖਤ ਸਾਹਿਬਾਨਾਂ ਦੇ ਉੱਤੋਂ, ਉਸ ਹੁਕਮ ਨੂੰ ਲਾਗੂ ਆਪਾਂ ਕਰਨਾ ਤੇ ਆਪਾਂ ਸਾਰੇ ਹੀ ਇਸ ਹੁਕਮ ਤੇ ਪਹਿਰਾ ਦਿੰਦਿਆਂ ਹੋਇਆਂ ਜੋ ਜੋ ਚੀਜ਼ਾਂ ਸਾਨੂੰ ਵਰਜਿਆ ਗਿਆ ਵਾ, ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰੀਏ। ਤੇ ਸਭ ਤੋਂ ਪਹਿਲਾ ਕੰਮ ਅਸੀਂ ਇਹ ਕਰੀਏ ਕਿ ਜਿਹੜੀ ਆਨੰਦ ਕਾਰਜ ਦੀ ਰਸਮ ਆ, ਸਵੇਰੇ ਜਿਹੜੀ 12 ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਜਿਹੜੇ ਹੋਣੇ ਬਹੁਤ ਜ਼ਰੂਰੀ ਹੁੰਦੇ ਨੇ। ਵੈਸੇ ਤੇ 4 ਵਜੇ ਦੀ ਮਰਿਆਦਾ ਵਾ, ਪਰ ਕਿਉਂਕਿ ਦੁਨਿਆਵੀ ਲੋਕ ਆ, ਚਲੋ ਆਪਾਂ ਸਮਝ ਸਕਦੇ ਹਾਂ ਦੁਨਿਆਵੀ ਪਹਿਰੇ ਹੋਣ ਕਰਕੇ, ਪਰ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਦੀ ਰਸਮ ਜ਼ਰੂਰ ਨਿਭਾਈ ਜਾਵੇ। ਇਹ ਫੈਸਲਾ ਸਾਡੇ ਤਖਤ ਸਾਹਿਬਾਨਾਂ ਜਥੇਦਾਰ ਸਾਹਿਬ ਨੇ ਕੀਤਾ, ਸ਼੍ਰੀ ਅਕਾਲ ਤਖਤ ਸਾਹਿਬ, ਤਖਤ ਸਾਹਿਬਾਨਾਂ ਦਾ ਹੁਕਮ ਆ ਤੇ ਸਾਡਾ ਹੁਕਮ ਮੰਨਣਾ ਸਾਡਾ ਫਰਜ਼ ਬਣਦਾ। ਹੁਣ ਲਾਗੂ ਆਪਾਂ ਕਰਨਾ ਹੁੰਦਾ। ਸੋ ਉਸ ਹੁਕਮ ਨੂੰ ਲਾਗੂ ਕਰਨ ਵਾਸਤੇ ਸਾਰੇ ਤਤਪਰ ਹੋਈਏ। ਜੋ ਜੋ ਚੀਜ਼ਾਂ ਸਾਨੂੰ ਵਰਜਿਆ ਗਿਆ ਵਾ, ਉਹਨਾਂ ਚੀਜ਼ਾਂ ਤੋਂ ਜਿਹੜਾ ਵਾ ਅਸੀਂ ਗੁਰੇਜ਼ ਕਰੀਏ ਤੇ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਕਰੀਏ। ਇਹ ਹੁਕਮ ਮੰਨਣਾ ਸਾਡਾ ਫਰਜ਼ ਆ। ਇਹ ਨਾ ਹੋਵੇ ਕਿ ਅਸੀਂ ਹੁਕਮ ਅਦੂਲੀ ਕਰੀਏ ਤੇ ਇੱਕ ਬੰਨੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਤਖਤ ਸਾਹਿਬਾਨ ਸਾਡੇ ਵਾਸਤੇ ਸਰਵੋੱਚ ਨੇ, ਸਾਡੇ ਮਨਾਂ ਵਿੱਚ ਸਭ ਤੋਂ ਵੱਧ ਸਤਿਕਾਰ ਤਖਤ ਸਾਹਿਬਾਨਾਂ ਦਾ, ਪਰ ਜੇ ਤਖਤ ਸਾਹਿਬਾਨਾਂ ਤੋਂ ਕੋਈ ਹੁਕਮ ਹੁੰਦਾ ਤੇ ਉਸ ਹੁਕਮ ਤੇ ਪਹਿਰਾ ਦੇਣਾ ਵੀ ਸਾਡਾ ਫਰਜ਼ ਬਣਦਾ। ਸੋ ਸਮੂਹ ਸਿੱਖ ਜਗਤ ਨੂੰ ਬੇਨਤੀ ਹੈ ਕਿ ਇਹ ਹੁਕਮ ਕਿਸੇ ਇੱਕ ਵਾਸਤੇ ਨਹੀਂ, ਕਿਸੇ ਇੱਕ ਜ਼ਿਲ੍ਹੇ ਵਾਸਤੇ, ਸਟੇਟ ਵਾਸਤੇ ਨਹੀਂ, ਪੂਰੇ ਸਿੱਖ ਜਗਤ ਵਾਸਤੇ ਹੈ ਤੇ ਸਾਰਾ ਸਿੱਖ ਜਗਤ ਇਸ ਹੁਕਮ ਦੇ ਉੱਤੇ ਪਹਿਰਾ ਦੇਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।